ਫਗਵਾੜਾ ਸ਼ਹਿਰ 'ਚ ਇੱਕੋ ਇੱਕ ਸੰਸਥਾ ਅਰਦਾਸ ਵੈਲਫੇਅਰ ਸੁਸਾਇਟੀ, ਜੋ ਕਿ ਹਰ ਸਮੇਂ ਜ਼ਰੂਰਤਮੰਦ ਲੋਕਾਂ ਦੀ ਮਦਦ ਲਈ ਤਿਆਰ ਬਰ ਤਿਆਰ ਰਹਿੰਦੀ ਹੈ। ਅਰਦਾਸ ਵੈਲਫੇਅਰ ਸੁਸਾਇਟੀ ਉਹ ਸੰਸਥਾ ਹੈ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਦਿਨ ਰਾਤ ਜ਼ਰੂਰਤਮੰਦ ਲੋਕਾਂ ਦੀ ਸੇਵਾ ਜੁਟੀ ਹੋਈ ਹੈ। ਵੱਧ ਰਹੀ ਠੰਡ ਨੂੰ ਦੇਖਦੇ ਹੋਏ ਅੱਜ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਵੰਡੇ ਗਏ। ਇਹ ਸੰਸਥਾ ਹਰ ਮਹੀਨੇ ਵਿਧਵਾ ਔਰਤਾਂ ਨੂੰ ਪੈਨਸ਼ਨ ਵੀ ਦਿੰਦੀ ਹੈ ਤੇ ਨਾਲ ਹੀ ਸ਼ਹਿਰ 'ਚ ਸੰਸਥਾ ਵੱਲੋਂ ਇੱਕ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਲੈਬੋਰਟਰੀ ਵੀ ਖੋਲ੍ਹੀ ਗਈ ਹੈ, ਜਿੱਥੇ ਨਾ ਮਾਤਰ ਰੇਟ ਤੇ ਟੈਸਟ ਵੀ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਵਿਕਲਾਂਗਾਂ ਨੂੰ ਟਰਾਈਸਾਈਕਲ, ਵੀਲਚੇਅਰ ਵੀ ਵੰਡੇ ਜਾਂਦੇ ਹਨ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਕੁ ਮਹੀਨਿਆਂ ਤੋਂ ਸੰਸਥਾ ਵੱਲੋਂ ਵਿਕਲਾਂਗ ਪੈਨਸ਼ਨ ਵੀ ਸ਼ੁਰੂ ਕੀਤੀ ਗਈ ਹੈ, ਜਿਸ ਉਸੇ ਲੜੀ ਤਹਿਤ ਅੱਜ ਜ਼ਰੂਰਤਮੰਦਾਂ ਨੂੰ ਸੁਸਾਇਟੀ ਪ੍ਰਧਾਨ ਜਤਿੰਦਰ ਬੋਬੀ ਵੱਲੋਂ ਕੰਬਲ ਵੀ ਵੰਡੇ ਗਏ ਹਨ। ਸੁਸਾਇਟੀ ਪ੍ਰਧਾਨ ਜਤਿੰਦਰ ਬੋਬੀ ਨੇ ਦੱਸਿਆ ਕਿ ਇਹ ਕੰਬਲ ਜਲੰਧਰ ਤੋਂ ਖਾਲਸਾ ਏਡ ਦੇ ਵਰਕਰ ਜਸਪ੍ਰੀਤ ਸਿੰਘ ਦਈਆ ਵੱਲੋਂ ਭੇਜੇ ਗਏ ਸਨ, ਜੋ ਕਿ ਸੁਸਾਇਟੀ ਵੱਲੋਂ ਇਹ ਕੰਬਲ ਜ਼ਰੂਰਤਮੰਦਾਂ ਨੂੰ ਡੋਨੇਟ ਕੀਤੇ ਗਏ। ਹੋਰ ਕੀ ਕੀ ਕਿਹਾ ਗਿਆ ਪ੍ਰਧਾਨ ਜਤਿੰਦਰ ਬੋਬੀ ਵੱਲੋਂ, ਤੁਸੀਂ ਖੁਦ ਹੀ ਸੁਣ ਲਵੋ।
ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਤੁਹਾਨੂੰ ਸਾਰਿਆਂ ਨੂੰ ਜਿੱਦਾਂ ਕਿ ਪਤਾ ਹੀ ਆ, ਅਰਦਾਸ ਵੈਲਫੇਅਰ ਸੁਸਾਇਟੀ ਹਰ ਵਾਰ ਇੱਕ ਨਵਾਂ ਉਪਰਾਲਾ ਕਰਦੇ ਆ, ਜਿਹੜੇ ਕਿ ਕੰਬਲ ਆ, ਅਸੀਂ ਤਾਂ ਹਰ ਸਾਲ ਅਰਦਾਸ ਵੈਲਫੇਅਰ ਸੁਸਾਇਟੀ ਜਦੋਂ ਵੀ ਠੰਡ ਦਾ ਪ੍ਰਕੋਪ ਵੱਧਦਾ ਵਾ ਤੇ ਅਰਦਾਸ ਵੈਲਫੇਅਰ ਸੁਸਾਇਟੀ ਦੀ ਪੂਰੀ ਟੀਮ ਕੰਬਲ ਡੋਨੇਟ ਕਰਦੀ ਆ। ਰਾਤ ਨੂੰ ਘਰਾਂ ਚੋਂ ਨਿਕਲ ਕੇ ਸੜਕਾਂ ਤੇ ਵੀ ਜਾ ਕੇ ਡੋਨੇਟ ਕਰੀਦੇ ਆ। ਤੇ ਵੱਧ ਤੋਂ ਵੱਧ ਅੱਜ ਜਿਹੜਾ ਦਿਨ ਸ਼ੁੱਕਰਵਾਰ, ਸ਼ੁੱਕਰਵਾਰ ਵਾਲਾ ਦਿਨ ਜਿਹੜਾ ਹੁੰਦਾ ਵਾ, ਉਹ ਜਿਹੜੇ ਵਿਚਾਰੇ ਸੰਤ ਮਹੰਤ ਮੰਗਦੇ ਆ, ਜਿਨ੍ਹਾਂ ਨੂੰ ਆਪਾਂ ਮੰਗਤੇ ਕਹਿ ਦਿੰਦੇ ਆ, ਉਹ ਸ਼ੁੱਕਰਵਾਰ ਵਾਲਾ ਦਿਨ ਜਿਹੜਾ ਫਗਵਾੜੇ ਉਹ ਮੰਗਣ ਆਉਂਦੇ ਆ। ਤੇ ਅੱਜ ਦੇ ਦਿਨ ਉਹਨਾਂ ਨੂੰ ਆਪਾਂ ਇਹ ਕੰਬਲ ਡੋਨੇਟ ਕਰ ਰਹੇ ਆ। ਇਹ ਜਿਹੜੇ ਕੰਬਲ ਆ, ਸਾਨੂੰ ਜਸਪ੍ਰੀਤ ਦਈਆ, ਮੇਰਾ ਵੀਰ ਜਲੰਧਰ ਤੋਂ, ਖਾਲਸਾ ਏਡ ਦਾ ਬਹੁਤ ਵਧੀਆ ਵਰਕਰ ਆ, ਉਹ ਖਾਲਸਾ ਏਡ ਲਈ ਕੰਮ ਕਰਦਾ, ਉਹਨੇ ਸਾਨੂੰ ਇਹ ਕੰਬਲ ਭੇਜੇ ਸੀ ਮੇਰੇ ਵੀਰ ਨੇ। ਤੇ ਉਹ ਅਸੀਂ ਉਹ ਕੰਬਲ ਜਿੰਨੇ ਆ ਗਰੀਬਾਂ ਦੇ ਵਿੱਚ ਜਿਹੜੇ ਜ਼ਰੂਰਤਮੰਦ ਪਰਿਵਾਰ ਆ, ਲੋੜਵੰਦ ਪਰਿਵਾਰ ਆ, ਉਹਨਾਂ 'ਚ ਡੋਨੇਟ ਕਰ ਰਹੇ ਆ। ਤੇ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਵੀ ਸਾਰੇ ਜਣੇ ਰਲ ਕੇ ਜਿੰਨਾ ਵੀ ਹੋ ਸਕਦਾ, ਕਿਉਂਕਿ ਠੰਡ ਦਾ ਪ੍ਰਕੋਪ ਜ਼ਿਆਦਾ, ਆਪਾਂ ਵੀ ਜਦੋਂ ਘਰਾਂ ਦੇ ਵਿੱਚ ਬਹਿੰਦੇ ਆ, ਘਰ ਦੇ ਅੰਦਰ ਰੂਮ ਦੇ ਵਿੱਚ ਬਹਿ ਕੇ ਵੀ ਕਹਿੰਦੇ ਦਾਦਾ ਹੀਟਰ ਲਾ ਦਿਓ, ਠੰਡ ਆ, ਠੰਡ ਆ। ਤੁਸੀਂ ਦੇਖਿਆ ਹੋਣਾ, ਮੈਂ ਤਾਂ ਫੇਰ ਵੀ ਗਲਵ ਪਾ ਕੇ ਬੈਠਾ। ਇਸ ਕਰਕੇ ਜਿਹੜੇ ਰੋਡਾਂ ਸੜਕਾਂ ਤੇ ਸੌਂਦੇ ਉਹਨਾਂ ਲੋਕਾਂ ਦਾ ਤੁਸੀਂ ਲੋਕਾਂ ਨੇ ਖਿਆਲ ਕਰਨਾ ਵਾ। ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਪਰਮਾਤਮਾ ਸਾਰਿਆਂ ਨੂੰ ਬਹੁਤ ਪੈਸਾ ਦਿੰਦਾ, ਆਪਣੀ ਕਮਾਈ ਦੇ ਵਿੱਚੋਂ ਜ਼ਰੂਰ ਸਾਰੇ ਜਣੇ ਦਸਵੰਧ ਕੱਢ ਕੇ, ਜ਼ਰੂਰੀ ਨਹੀਂ ਤੁਸੀਂ ਵੀ ਸਾਨੂੰ ਦੇਣੇ ਜਾਂ ਕਿਸੇ NGO ਨੂੰ ਦੇਣੇ, ਆਪ ਵੀ ਜਾ ਕੇ ਤੁਸੀਂ ਸੇਵਾ ਕਰ ਸਕਦੇ, ਕਰਿਆ ਜ਼ਰੂਰ ਕਰੋ। ਤੇ ਇਸ ਕਰਕੇ ਮੇਰੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਜੁੜੋ, ਵੱਧ ਤੋਂ ਵੱਧ ਸਾਨੂੰ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਦਿਓ, ਤਾਂ ਕਿ ਅਸੀਂ ਇੱਦਾਂ ਦੇ ਬੰਦਿਆਂ ਦੇ ਲਈ ਹੈਲਪ ਅੱਗੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।